ਅੱਜ ਸਾਡੇ ਵਿਆਹ ਦੀ ਪਹਿਲੀ ਰਾਤ ਸੀ ਤੇ ਮੈਂ ਉਸ ਦਾ ਚਿਹਰਾ ਆਪਣੇ ਹੱਥਾਂ 'ਚ ਲੈ ਕੇ ਉਸ ਨੂੰ ਰਿਲੈਕਸ ਕਰਨ ਲਈ ਮੈਂ ਉਸ ਦੀ ਗਰਦਨ 'ਤੇ ਹੱਥ ਫੇਰ ਰਿਹਾ ਸੀ ਤੇ ਮੈਂ ਆਪਣੇ ਹੱਥ ਨਾਲ ਉਸ ਨੂੰ। ਉਸ ਦਾ ਸਰੀਰ ਇੰਨੇ ਵਿੱਚ ਹੀ ਆਕੜ ਗਿਆ। ਮੈਨੂੰ ਲੱਗਾ ਕਿ ਸ਼ਾਇਦ ਹੁਣ ਹੋਰ ਅੱਗੇ ਵਧਣ ਦੀ ਲੋੜ ਨਹੀਂ, ਉਹ ਆਪੇ ਤਿਆਰ ਹੈ। ਇੱਕਦਮ ਉਹ ਆਪਣੇ ਆਪ ਨੂੰ ਮੇਰੇ ਤੋਂ ਅਲੱਗ ਕਰਦਿਆਂ ਕਹਿਣ ਲੱਗੀ, "ਪਲੀਜ਼, ਇਸ ਤੋਂ ਅੱਗੇ ਨਹੀਂ, ਅੱਜ ਲਈ ਇੰਨਾ ਹੀ ਬਹੁਤ ਹੈ। ਗੁੱਡ ਨਾਈਟ, ਤੁਸੀਂ ਜਾ ਕੇ ਸੌਂ ਜਾਓ।" ਇਹ ਕਹਿੰਦਿਆਂ ਹੀ ਉਸ ਨੇ ਆਪਣਾ ਰਜਾਈ ਚੁੱਕੀ ਤੇ ਲਪੇਟ ਕੇ ਸੌਂ ਗਈ ਸੀ। ਮੈਂ ਉਸ ਦੀ ਗੱਲ ਸੁਣ ਕੇ ਹੈਰਾਨ ਹੀ ਰਹਿ ਗਿਆ ਸੀ। ਮੈਂ ਬੈੱਡ ਦੇ ਦੂਜੇ ਪਾਸੇ ਆਪਣੇ ਅਲੱਗ ਕੰਬਲ ਵਿੱਚ ਸੌਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਮੈਨੂੰ ਨੀਂਦ ਨਹੀਂ ਆ ਰਹੀ ਸੀ। ਮੈਂ ਸੋਚ ਰਿਹਾ ਸੀ ਕਿ ਮੇਰੀ ਜਿਸ ਰਾਤ ਨੂੰ ਮੈਂ ਚਿਰਾਂ ਤੋਂ ਉਡੀਕ ਰਿਹਾ ਸੀ, ਇੰਨੇ ਸੁਪਨੇ ਸਜਾਏ ਸੀ, ਉਹ ਬਿਨਾਂ ਹੀ ਕੁਝ ਕੀਤੇ ਇੱਦਾਂ ਕਿੱਦਾਂ ਲੰਘ ਗਈ। ਫਿਰ ਮੈਂ ਇੱਕ ਅਜਿਹਾ ਫੈਸਲਾ ਲਿੱਤਾ ਜਿਸ ਦੇ ਨਾਲ ਸਭ ਕੁਝ। ਦੋਸਤੋ, ਅਖ਼ਬਾਰ ਦੇ ਵਿੱਚ ਵਿਆਹ ਦੇ ਦਿੱਤੇ ਇਸ਼ਤਿਹਾਰ ਤੋਂ ਬਾਅਦ ਮੇਰੇ ਲਈ ਬਹੁਤ ਰਿਸ਼ਤੇ ਆਏ। ਕਈ ਰਿਸ਼ਤੇ ਮੈਨੂੰ ਪਸੰਦ ਨਹੀਂ ਸੀ ਤੇ ਕਈਆਂ ਨੂੰ ਮੈਂ ਪਸੰਦ ਨਹੀਂ ਸੀ। ਮੇਰੇ ਪਿਓ ਨੂੰ ਬੜੇ ਫੋਨ ਆਏ, ਜਿਨ੍ਹਾਂ ਵਿੱਚੋਂ ਇੱਕ ਰਿਸ਼ਤਾ ਜੋ ਆਇਆ ਉਹ ਬਹੁਤ ਹੀ ਵੱਡੇ ਘਰ ਦਾ ਸੀ। ਮੇਰਾ ਪਿਓ ਇੰਨੇ ਵੱਡੇ ਘਰ ਦੀ ਕੁੜੀ ਵੇਖ ਕੇ ਮੇਰੇ ਲਈ ਫੁੱਲਿਆ ਨਹੀਂ ਸਮਾ ਰਿਹਾ ਸੀ। ਮੈਂ ਲੁਧਿਆਣੇ ਦੇ ਸਭ ਤੋਂ ਵੱਡੇ ਕਾਲਜ ਵਿੱਚ ਇੰਜੀਨੀਅਰਿੰਗ ਦੀ ਡਿਗਰੀ ਲੈਣ ਤੋਂ ਬਾਅਦ ਮੈਂ ਉੱਥੇ ਇੱਕ ਵੱਡੀ ਕੰਪਨੀ ਦੇ ਵਿੱਚ ਕੰਮ ਕਰਦਾ ਸੀ। ਮੇਰਾ ਬਹੁਤ ਵਧੀਆ ਪੈਕੇਜ ਸੀ। ਘਰ ਦੇ ਵਿੱਚ ਸਾਰੇ ਖੁਸ਼ ਸੀ। ਮੇਰੇ ਮਾਂ-ਪਿਓ ਸਮੇਤ ਅਸੀਂ ਤਿੰਨ ਜਾਣੇ ਹੀ ਸੀ। ਮੇਰੇ ਪਿਓ ਨੇ ਆਪਣੀ ਰਿਟਾਇਰਮੈਂਟ ਤੋਂ ਮਿਲੇ ਪੈਸਿਆਂ ਤੋਂ ਡਬਲ ਸਟੋਰੀ ਇੱਕ ਵਧੀਆ ਕਲੋਨੀ ਵਿੱਚ ਘਰ ਬਣਾ ਲਿਆ ਸੀ। ਸਾਡਾ ਘਰ ਬਹੁਤ ਹੀ ਸ਼ਾਨਦਾਰ ਸੀ। ਘਰ ਵਿੱਚ ਸਾਰੀਆਂ ਸੁੱਖ ਸਹੂਲਤਾਂ ਮੌਜੂਦ ਸਨ। ਟੈਲੀਫੋਨ 'ਤੇ ਹੋਈ ਗੱਲ ਨੇ ਦੋਨਾਂ ਪਰਿਵਾਰਾਂ ਅਤੇ ਮੁੰਡੇ ਤੇ ਕੁੜੀ ਨੂੰ ਮਿਲਵਾਉਣ ਦਾ ਫੈਸਲਾ ਬਣਾ ਲਿਆ ਸੀ ਅਤੇ ਪ੍ਰੋਗਰਾਮ ਬਣਾਇਆ ਗਿਆ। ਅਸੀਂ ਤਿੰਨੋਂ ਟੈਕਸੀ ਰਾਹੀਂ ਮਿੱਥੇ ਸਮੇਂ ਦੇ ਉੱਤੇ ਹੋਟਲ ਵਿੱਚ ਪੁੱਜੇ, ਜਿੱਥੇ ਉਹਨਾਂ ਨੇ ਆਉਣ ਨੂੰ ਕਿਹਾ ਸੀ। ਸਾਡੇ ਪਹੁੰਚਣ ਤੋਂ ਪਹਿਲਾਂ ਹੀ ਉਸ ਦੇ ਦੋ ਪੁੱਤ, ਨੂੰਹਾਂ ਤੇ ਮੇਰੀ ਹੋਣ ਵਾਲੀ ਘਰਵਾਲੀ ਰੋਜੀ ਮੌਜੂਦ ਸੀ। ਸਾਰਿਆਂ ਵੱਲੋਂ ਖੜ੍ਹੇ ਹੋ ਕੇ ਸਾਡਾ ਸਵਾਗਤ ਕੀਤਾ ਗਿਆ। ਰਸਮੀ ਗੱਲਬਾਤ ਤੋਂ ਬਾਅਦ ਉਹਨਾਂ ਨੇ ਆਪਣੇ ਬਾਕੀ ਪਰਿਵਾਰਕ ਮੈਂਬਰਾਂ ਦੇ ਨਾਲ ਸਭ ਦੀ ਜਾਣ-ਪਛਾਣ ਕਰਵਾਉਂਦਿਆਂ ਹੋਇਆਂ ਦੱਸਿਆ ਕਿ ਉਹ ਕੌਣ ਸਨ। ਉਹਨਾਂ ਦਾ ਵੱਡਾ ਪੁੱਤ ਬੈਂਕ ਵਿੱਚ ਸੀ ਤੇ ਛੋਟਾ ਲੈਕਚਰਾਰ ਸੀ। ਦੋਵਾਂ ਭਰਾਵਾਂ ਦੀ ਇਕੱਲੀ ਭੈਣ ਸੀ ਰੋਜੀ। ਚੰਡੀਗੜ੍ਹ ਦੇ ਕਾਲਜ ਤੋਂ ਇਸੇ ਸਾਲ ਹੀ ਉਸ ਨੇ ਫੈਸ਼ਨ ਡਿਜ਼ਾਇਨਿੰਗ ਦਾ ਕੋਰਸ ਪੂਰਾ ਕੀਤਾ ਸੀ ਅਤੇ ਪੂਰਾ ਪਰਿਵਾਰ ਵਧੀਆ ਸੈਟਲ ਸੀ। ਮੇਰਾ ਕੱਦ ਤੇ ਪਰਸਨੈਲਿਟੀ ਮੇਰੀ ਹੋਣ ਵਾਲੀ ਘਰਵਾਲੀ ਤੇ ਉਸ ਦੇ ਭਰਾਵਾਂ ਨਾਲੋਂ ਵਧੀਆ ਹੋਣ ਕਰਕੇ ਮੇਰਾ ਪਿਓ ਉੱਥੇ ਬੈਠਾ ਮਾਣ ਮਹਿਸੂਸ ਕਰ ਰਿਹਾ ਸੀ। ਰੋਜੀ ਦੇ ਨੈਣ-ਨਕਸ਼ ਤਾਂ ਬਿਲਕੁਲ ਸਾਦੇ ਸਨ, ਪਰ ਉਸ ਦਾ ਗੋਰਾ ਰੰਗ ਤੇ ਗੁੰਦਵਾਂ ਸਰੀਰ ਮੇਰੇ ਲਈ ਸਭ ਸਹੀ ਸੀ। ਮੈਨੂੰ ਕੁੜੀ ਠੀਕ ਲੱਗ ਰਹੀ ਸੀ ਅਤੇ ਘਰਦਿਆਂ ਨੇ ਜਦੋਂ ਸਾਡੀ ਪਸੰਦ ਬਾਰੇ ਪੁੱਛਿਆ ਤਾਂ ਮੈਂ ਉਸ ਨੂੰ ਇੰਨਾ ਹੀ ਪੁੱਛਿਆ ਕਿ ਮੈਂ ਉਸ ਨੂੰ ਪਸੰਦ ਹਾਂ ਤਾਂ ਉਸ ਨੇ ਹਾਂ ਕਰ ਦਿੱਤੀ। ਇਸ ਤੋਂ ਬਿਨਾਂ ਸਾਡੇ ਵਿਚਕਾਰ ਹੋਰ ਕੋਈ ਗੱਲਬਾਤ ਨਹੀਂ ਹੋਈ ਸੀ ਤੇ ਮੈਨੂੰ ਉਹ ਥੋੜ੍ਹੀ ਨੱਕ ਚੜ੍ਹੀ ਜ਼ਰੂਰ ਲੱਗੀ। ਦੋਨਾਂ ਪਰਿਵਾਰਾਂ ਵਿੱਚ ਰਿਸ਼ਤੇ ਲਈ ਪਹਿਲਾਂ ਹੀ ਹਾਮੀ ਹੋ ਚੁੱਕੀ ਸੀ, ਕਿਉਂਕਿ ਉਹਨਾਂ ਨੂੰ ਆਪਸ ਵਿੱਚ ਗੱਲ ਕਰਕੇ ਸਭ ਸਹੀ ਲੱਗ ਰਿਹਾ ਸੀ। ਸਾਡੇ ਹਾਂ ਕਰਦਿਆਂ ਹੀ ਅਗਲੇ ਹਫ਼ਤੇ ਸਾਡੀ ਮੰਗਣੀ ਦਾ ਐਲਾਨ ਕਰ ਦਿੱਤਾ ਗਿਆ। ਦੋਨੋਂ ਪਰਿਵਾਰ ਸਾਡੇ ਰਿਸ਼ਤੇ ਤੋਂ ਬਹੁਤ ਖੁਸ਼ ਨਜ਼ਰ ਆ ਰਹੇ ਸੀ। ਰੋਕੇ ਦੇ ਕਰੀਬ 3 ਮਹੀਨਿਆਂ ਬਾਅਦ ਉਹਨਾਂ ਨੇ ਇੱਕ ਫਾਰਮ ਹਾਊਸ ਦੇ ਵਿੱਚ ਵਿਆਹ ਦਾ ਬਹੁਤ ਵੱਡਾ ਤੇ ਸ਼ਾਨਦਾਰ ਪ੍ਰੋਗਰਾਮ ਵੀ ਰੱਖਿਆ ਸੀ, ਜਿੱਥੇ ਆਪਣੇ ਦੋਸਤਾਂ ਅਤੇ ਰਿਸ਼ਤੇਦਾਰਾਂ ਤੋਂ ਬਿਨਾਂ ਉਹਨਾਂ ਦੇ ਵਾਕਫ਼ਕਾਰ, ਵੱਡੇ-ਵੱਡੇ ਅਫ਼ਸਰ, ਸ਼ਹਿਰ ਦੀਆਂ ਵੱਡੀਆਂ ਹਸਤੀਆਂ ਅਤੇ ਕਈ ਵੱਡੇ ਅਫ਼ਸਰ ਸਾਨੂੰ ਅਸ਼ੀਰਵਾਦ ਲਈ ਪਹੁੰਚੇ ਹੋਏ ਸੀ। ਵਿਆਹ ਬਹੁਤ ਹੀ ਜ਼ਿਆਦਾ ਸ਼ਾਨਦਾਰ ਸੀ। ਸਜਾਵਟ ਦੀ ਕੋਈ ਕਮੀ ਨਹੀਂ ਸੀ। ਡੋਲੀ ਵਿਦਾ ਕਰਨ ਵੇਲੇ ਮਾਹੌਲ ਕਾਫ਼ੀ ਗ਼ਮਗੀਨ ਹੋ ਗਿਆ। ਰੋਜੀ, ਉਸ ਦੇ ਮਾਂ-ਪਿਓ ਤੇ ਭਰਾ ਸਭ ਰੋ ਰਹੇ ਸਨ। ਘੰਟੇ ਡੇਢ ਦਾ ਸਫ਼ਰ ਕਰਕੇ ਅਸੀਂ ਚਾਰੋਂ ਜਣੇ ਆਪਣੇ ਘਰ ਪਹੁੰਚ ਗਏ ਸੀ। ਸਾਡਾ ਘਰ ਰੰਗ-ਬਿਰੰਗੀਆਂ ਲਾਈਟਾਂ ਦੇ ਨਾਲ ਰੌਸ਼ਨ ਸੀ। ਕੁਝ ਸਮਾਂ ਅਸੀਂ ਮੇਰੇ ਮਾਂ-ਪਿਓ ਕੋਲ ਥੱਲੇ ਬੈਠੇ ਅਤੇ ਉਹਨਾਂ ਦੀਆਂ ਗੱਲਾਂ ਸੁਣਦੇ ਰਹੇ। ਫਿਰ ਮੇਰੀ ਮਾਂ ਨੇ ਕਿਹਾ ਕਿ ਤੁਸੀਂ ਹੁਣ ਦੋਨੋਂ ਥੱਕ ਗਏ ਹੋਣੇ, ਤੁਸੀਂ ਜਾ ਕੇ ਆਪਣੇ ਕਮਰੇ ਵਿੱਚ ਆਰਾਮ ਕਰੋ। ਅਸੀਂ ਆਪਣੇ ਕਮਰੇ ਦੇ ਵਿੱਚ ਉੱਪਰ ਆ ਗਏ। ਸਾਡਾ ਕਮਰਾ ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਸਜਿਆ ਹੋਇਆ ਸੀ, ਕਿਉਂਕਿ ਅੱਜ ਸਾਡੀ ਪਹਿਲੀ ਰਾਤ ਜੋ ਸੀ। ਚੰਗੇ ਸੋਹਣੇ ਫੁੱਲਾਂ ਦੇ ਨਾਲ ਸਜਿਆ ਹੋਇਆ। ਗੇਂਦੇ ਦੇ ਫੁੱਲਾਂ ਦੀਆਂ ਲੜੀਆਂ ਲਟਕ ਰਹੀਆਂ ਸੀ ਅਤੇ ਬੈੱਡ ਦੇ ਉੱਤੇ ਗੁਲਾਬ ਦੇ ਫੁੱਲ ਬਿਖਰੇ ਹੋਏ ਸੀ। ਉਹ ਆਪਣੇ ਆਲੇ-ਦੁਆਲੇ ਨੂੰ ਬੜੇ ਹੀ ਧਿਆਨ ਨਾਲ ਵੇਖ ਰਹੀ ਸੀ ਅਤੇ ਆਉਣ ਵਾਲੇ ਸਮੇਂ ਬਾਰੇ ਸੋਚ ਕੇ ਸ਼ਾਇਦ ਕਾਫ਼ੀ ਡਰੀ ਹੋਈ ਵੀ ਸੀ। ਸੁਹਾਗਰਾਤ ਬਾਰੇ ਉਸਨੇ ਕਾਫ਼ੀ ਕੁਝ ਸੁਣ ਰੱਖਿਆ ਸੀ। ਮੈਂ ਬੈੱਡ 'ਤੇ ਬੈਠੀ ਹੋਈ ਰੋਜੀ ਕੋਲ ਬੈਠਦਿਆਂ ਉਸ ਦੀ ਮਹਿੰਦੀ ਲੱਗੇ ਹੋਏ ਗੋਰੇ-ਗੋਰੇ ਹੱਥ ਆਪਣੇ ਹੱਥਾਂ ਵਿੱਚ ਲਏ ਅਤੇ ਮੇਰੇ ਪੁੱਛਣ 'ਤੇ ਉਸ ਨੇ ਦੱਸਿਆ ਕਿ ਉਸ ਦੀ ਸਹੇਲੀਆਂ ਨੇ ਉਸ ਨੂੰ ਪਹਿਲੀ ਰਾਤ ਬਾਰੇ ਬਹੁਤ ਕੁਝ ਦੱਸਿਆ ਹੈ ਕਿ ਬਹੁਤ ਦਰਦ ਹੁੰਦਾ ਹੈ। ਤੇ ਇਹ ਕੰਮ ਵਾਰ-ਵਾਰ ਹੁੰਦਾ। ਰੋਜੀ ਇੰਜ ਡਰੀ ਹੋਈ ਸੀ ਜਿਵੇਂ ਕੋਈ ਛੋਟਾ ਜਿਹਾ ਬੱਚਾ ਡਾਕਟਰ ਤੋਂ ਟੀਕਾ ਲਵਾਉਣ ਤੋਂ ਪਹਿਲਾਂ ਡਰ ਜਾਂਦਾ। ਮੈਂ ਉਸ ਦੇ ਹੱਥਾਂ ਨੂੰ ਘੁੱਟਦਿਆਂ ਹੋਇਆਂ ਕਿਹਾ ਕਿ ਅਜਿਹੀ ਕੋਈ ਗੱਲ ਨਹੀਂ, ਅਜਿਹਾ ਕੁਝ ਨਹੀਂ ਹੋਣਾ, ਤੂੰ ਬਿਲਕੁਲ ਨਾ ਡਰ, ਤੂੰ ਆਰਾਮ ਨਾਲ ਆਪਣੇ ਗਹਿਣੇ ਉਤਾਰ ਤੇ ਨਹਾ ਧੋ ਕੇ ਕੱਪੜੇ ਬਦਲ ਲੈ। ਉਸ ਨੇ ਸ਼ੀਸ਼ੇ ਮੂਹਰੇ ਬੈਠ ਕੇ ਆਪਣੇ ਹੱਥਾਂ ਵਿੱਚ ਪਾਏ ਲਾਲ ਤੇ ਚਿੱਟੇ ਰੰਗ ਦੇ ਚੂੜੇ ਨੂੰ ਛੱਡ ਕੇ ਆਪਣੇ ਸਾਰੇ ਗਹਿਣੇ ਹੌਲੀ-ਹੌਲੀ ਉਤਾਰ ਦਿੱਤੇ ਸੀ ਅਤੇ ਉਸ ਤੋਂ ਬਾਅਦ ਉਹ ਨਹਾਉਣ ਲਈ ਚਲੀ ਗਈ।
ਅਤੇ ਜਦੋਂ ਉਹ ਨਹਾ ਕੇ ਬਾਥਰੂਮ ਵਿੱਚੋਂ ਬਾਹਰ ਨਿਕਲੀ ਤਾਂ ਉਸ ਨੇ ਗੁਲਾਬੀ ਰੰਗ ਦੀ ਨਾਈਟੀ ਪਾਈ ਹੋਈ ਸੀ, ਜੋ ਕਿ ਉਸ 'ਤੇ ਬਹੁਤ ਫੱਬ ਰਹੀ ਸੀ, ਪਰ ਉਸ ਦੇ ਚਿਹਰੇ ਤੋਂ ਲੱਗ ਰਿਹਾ ਸੀ ਕਿ ਉਹ ਹਾਲੇ ਵੀ ਬਹੁਤ ਡਰੀ ਹੋਈ ਹੈ। ਮੈਂ ਉਸ ਵੱਲ ਨਿਹਾਰਦਿਆਂ ਉਸ ਨੂੰ ਕਿਹਾ ਕਿ ਤੂੰ ਬਹੁਤ ਸੋਹਣੀ ਹੈ। ਮੇਰੇ ਮੂੰਹੋਂ ਆਪਣੀ ਤਾਰੀਫ਼ ਸੁਣ ਕੇ ਉਸ ਨੇ ਮੁਸਕਰਾ ਕੇ ਨੀਵੀਂ ਪਾ ਲਈ ਸੀ ਅਤੇ ਮੈਂ ਬੈੱਡ ਤੋਂ ਉੱਠ ਕੇ ਖੜ੍ਹਾ ਹੋਇਆ ਤੇ ਬਾਹਾਂ ਖੋਲ੍ਹ ਕੇ ਉਸ ਨੂੰ ਆਪਣੇ ਗਲ ਲਾਇਆ ਸੀ। ਮੈਂ ਉਸ ਨੂੰ ਪਿਆਰ ਨਾਲ ਬੈੱਡ 'ਤੇ ਬਿਠਾ ਕੇ ਉਸ ਨਾਲ ਗੱਲਾਂ ਕਰ ਰਿਹਾ ਸੀ ਅਤੇ ਉਸ ਤੋਂ ਬਾਅਦ ਉਸ ਨੇ ਫੇਰ ਕਿਹਾ ਕਿ ਬਹੁਤ ਦਰਦ ਹੋਊਗਾ? ਉਸ ਨੇ ਡਰਦੇ ਪੁੱਛਿਆ। ਮੈਂ ਉਸ ਨੂੰ ਕਿਹਾ, ਨਹੀਂ, ਪਹਿਲੀ ਵਾਰੀ ਥੋੜ੍ਹਾ ਜਿਹਾ ਹੁੰਦਾ, ਫੇਰ ਨਹੀਂ। ਮੈਂ ਉਸ ਨੂੰ ਹੌਸਲਾ ਦਿੰਦਿਆਂ ਕਿਹਾ ਕਿ ਅਸੀਂ ਕੁਝ ਦਿਨ ਰੁਕ ਨਹੀਂ ਸਕਦੇ? ਮੈਂ ਉਸ ਦੀ ਗੱਲ ਉੱਤੇ ਚੁੱਪ ਸੀ। ਇਹ ਕੰਮ ਪਲੀਜ਼, ਮੈਨੂੰ ਬਹੁਤ ਡਰ ਲੱਗਦਾ, ਉਸ ਨੇ ਡਰਦਿਆਂ ਹੋਇਆਂ ਮੈਨੂੰ ਫੇਰ ਕਿਹਾ। ਮੈਂ ਉਸ ਨੂੰ ਕਿਹਾ, ਕੋਈ ਗੱਲ ਨਹੀਂ, ਤੂੰ ਰਿਲੈਕਸ ਹੋ, ਆਰਾਮ ਕਰ। ਜਦੋਂ ਤੂੰ ਕਹੇਂਗੀ ਆਪਾਂ ਉਸੇ ਦਿਨ ਆਪਣੀ ਸੁਹਾਗਰਾਤ ਮਨਾਵਾਂਗੇ। ਇੰਨਾ ਆਖਦਿਆਂ ਹੀ ਮੈਂ ਬੈੱਡ ਤੋਂ ਖੜ੍ਹਾ ਹੋ ਕੇ ਕੱਪੜੇ ਬਦਲਣ ਲਈ ਬਾਥਰੂਮ ਵਿੱਚ ਚਲਾ ਗਿਆ ਸੀ ਅਤੇ ਮੈਂ ਉਸ ਦੇ ਨਾਲ ਆ ਕੇ ਬੈੱਡ 'ਤੇ ਲੰਮਾ ਪੈ ਗਿਆ ਸੀ। ਉਸ ਦਾ ਚਿਹਰਾ ਆਪਣੇ ਦੋਨਾਂ ਹੱਥਾਂ ਵਿੱਚ ਲੈ ਕੇ ਉਸ ਨੂੰ ਰਿਲੈਕਸ ਕਰਨ ਲਈ ਕਹਿ ਰਿਹਾ ਸੀ। ਜਦੋਂ ਮੈਂ ਉਸ ਦੀ ਗਰਦਨ 'ਤੇ ਹੱਥ ਫੇਰਿਆ ਤਾਂ ਇੱਕਦਮ ਉਹ ਆਪਣੇ ਆਪ ਨੂੰ ਮੇਰੇ ਤੋਂ ਦੂਰ ਕਰਦਿਆਂ ਕਹਿਣ ਲੱਗੀ, ਪਲੀਜ਼, ਇਸ ਤੋਂ ਜ਼ਿਆਦਾ ਨਹੀਂ, ਤੁਸੀਂ ਸੌਂ ਜਾਓ, ਗੁੱਡ ਨਾਈਟ। ਅਤੇ ਇੰਨਾ ਕਹਿਣ ਤੋਂ ਬਾਅਦ ਉਹ ਆਪਣੀ ਰਜਾਈ ਲੈ ਕੇ ਚੁੱਪ ਕਰਕੇ ਸੌਂ ਗਈ ਸੀ ਅਤੇ ਮੈਂ ਬੈੱਡ ਦੇ ਦੂਜੇ ਕਿਨਾਰੇ 'ਤੇ ਆਪਣੇ ਕੰਬਲ ਦੇ ਵਿੱਚ ਸੌਣ ਦੀ ਕੋਸ਼ਿਸ਼ ਕਰ ਰਿਹਾ ਸੀ, ਜਦੋਂ ਕਿ ਮੈਨੂੰ ਨੀਂਦ ਨਹੀਂ ਆ ਰਹੀ ਸੀ। ਮੈਂ ਇਹੀ ਸੋਚ ਰਿਹਾ ਸੀ ਕਿ ਇਹ ਸਭ ਕੁਛ ਕੀ ਹੋ ਰਿਹਾ। ਮੇਰਾ ਸਬਰ ਆਪਣੀ ਘਰਵਾਲੀ ਦੇ ਅਤੇ ਉਸ ਦੇ ਦਿਲ ਦੇ ਉੱਤੇ ਵਿਸ਼ਵਾਸ ਜਿੱਤਣ ਲਈ ਸੀ। ਵਿਆਹ ਤੋਂ ਅਗਲੇ ਹੀ ਦਿਨ ਉਸ ਦਾ ਪੂਰਾ ਪਰਿਵਾਰ ਰੋਜੀ ਨੂੰ ਮਿਲਣ ਲਈ ਸਾਡੇ ਘਰ ਆਏ। ਅਸੀਂ ਉਹਨਾਂ ਦੀ ਬੜੀ ਆਓ ਭਗਤ ਕੀਤੀ, ਕਿਉਂਕਿ ਉਹ ਸਾਡੇ ਘਰ ਜੋ ਆਏ ਸੀ। ਮੇਰੇ ਮਾਂ-ਪਿਓ ਨੇ ਪੂਰੀ ਖਾਤਰਦਾਰੀ ਕੀਤੀ, ਆਪਣੇ ਵੱਲੋਂ ਕੋਈ ਕਮੀ ਨਹੀਂ ਛੱਡੀ ਸੀ। ਵਿਆਹ ਤੋਂ ਬਾਅਦ ਤੀਜੀ ਰਾਤ ਤੱਕ ਵੀ ਮੈਂ ਆਪਣੀ ਸੁਹਾਗਰਾਤ ਨਹੀਂ ਸੀ ਮਨਾ ਸਕਿਆ। ਮੈਂ ਕੀ ਕਰਦਾ, ਰੋਜੀ ਡਰਦੀ ਹੀ ਬਹੁਤ ਸੀ। ਫਿਰ ਅਸੀਂ ਇੱਕ ਹਫ਼ਤੇ ਦੇ ਲਈ ਹਨੀਮੂਨ ਲਈ ਰਵਾਨਾ ਹੋ ਗਏ ਸੀ। ਮਨਾਲੀ 'ਚ ਪਹਾੜੀਆਂ ਦੇ ਉੱਤੇ ਸਥਿਤ ਇੱਕ ਹੋਟਲ ਦਾ ਸਾਡਾ ਕਮਰਾ ਬੁੱਕ ਸੀ। ਰਾਸਤੇ 'ਚ ਰੁਕਦੇ ਹੋਏ ਅਸੀਂ ਸੂਰਜ ਛਿਪਣ ਤੋਂ ਪਹਿਲਾਂ ਆਪਣੀ ਕਾਰ ਰਾਹੀਂ ਮਨਾਲੀ ਪਹੁੰਚ ਚੁੱਕੇ ਸੀ। ਸਾਡਾ ਕਮਰਾ ਸੱਚ ਵਿੱਚ ਹੀ ਬਹੁਤ ਜ਼ਿਆਦਾ ਸੋਹਣਾ ਸੀ ਤੇ ਬਹੁਤ ਵਧੀਆ ਤਰੀਕੇ ਨਾਲ ਸਜਿਆ ਸੀ। ਮੈਂ ਰੋਜੀ ਨੂੰ ਆਪਣੀਆਂ ਬਾਹਾਂ ਵਿੱਚ ਭਰ ਲਿਆ ਸੀ। ਅਚਾਨਕ ਮੇਰੇ ਵੱਲੋਂ ਇਸ ਤਰ੍ਹਾਂ ਕਰਨ ਨਾਲ ਉਹ ਹੈਰਾਨ ਰਹਿ ਗਈ। ਮੇਰੀ ਅੱਖਾਂ ਦੇ ਵਿੱਚ ਵੇਖਦਿਆਂ ਉਹ ਕਹਿਣ ਲੱਗੀ, ਤੁਸੀਂ ਬਹੁਤ ਸ਼ਰਾਰਤੀ ਹੋ। ਮੈਂ ਉਸ ਨੂੰ ਕਿਹਾ, ਉਹ ਤਾਂ ਮੈਂ ਹਾਂ ਹੀ। ਇਹ ਕਹਿ ਕੇ ਫਿਰ ਮੈਂ ਫਰੈਸ਼ ਹੋਣ ਲਈ ਬਾਥਰੂਮ ਚਲਾ ਗਿਆ ਸੀ। ਜਦੋਂ ਮੈਂ ਫਰੈਸ਼ ਹੋਣ ਤੋਂ ਬਾਅਦ ਬਾਹਰ ਆਇਆ। ਉਸ ਤੋਂ ਬਾਅਦ ਅਸੀਂ ਬਾਜ਼ਾਰ ਵੇਖਣ ਲਈ ਚਲੇ ਗਏ। ਹਨੇਰਾ ਹੋਣ ਤੱਕ ਅਸੀਂ ਬਾਹਰ ਘੁੰਮਦੇ ਰਹੇ। ਰੋਜੀ ਨੂੰ ਜਦੋਂ ਮੈਂ ਪੀਣ ਬਾਰੇ ਪੁੱਛਿਆ ਤਾਂ ਉਸ ਨੇ ਸਖ਼ਤੀ ਨਾਲ ਮਨ੍ਹਾ ਕਰ ਦਿੱਤਾ ਸੀ। ਇਹ ਸੁਣ ਕੇ ਉਹ ਮੇਰੇ ਨਾਲ ਪੀਣ ਵਿੱਚ ਮੇਰਾ ਸਾਥ ਦੇਣ ਲੱਗੀ ਤੇ ਮੈਂ ਆਪਣੇ ਵੱਲ ਖਿੱਚਦੇ ਹੀ ਉਸ ਦੇ ਚਿਹਰੇ ਨੂੰ ਆਪਣੇ ਹੱਥਾਂ ਵਿੱਚ ਲੈ ਕੇ ਉਸ ਦੇ ਨਾਲ ਗੱਲਾਂ ਕਰਨ ਲੱਗਾ। ਮੈਨੂੰ ਪੂਰਾ ਯਕੀਨ ਸੀ ਕਿ ਅੱਜ ਉਹ ਪੂਰੀ ਤਰ੍ਹਾਂ ਤਿਆਰ ਸੀ ਤੇ ਉਹ ਮਨ੍ਹਾ ਵੀ ਨਹੀਂ ਕਰੂਗੀ। ਡਿਨਰ ਦੇ ਵਿੱਚ ਹਲਕਾ ਜਿਹਾ ਖਾਣਾ ਲੈ ਕੇ ਅਸੀਂ ਆਪਣੇ ਕਮਰੇ ਵਿੱਚ ਚਲੇ ਗਏ ਸੀ ਅਤੇ ਥੋੜ੍ਹੀ ਹੀ ਦੇਰ ਵਿੱਚ ਟੀਵੀ ਦੇਖਣ ਤੋਂ ਬਾਅਦ ਰੋਜੀ ਉੱਠ ਕੇ ਖੜ੍ਹੀ ਹੋਈ ਤੇ ਨਹਾਉਣ ਲਈ ਚਲੀ ਗਈ। ਉਸ ਨੇ ਕਿਹਾ ਕਿ ਮੇਰੇ ਬਾਅਦ ਤੁਸੀਂ ਵੀ ਨਹਾ ਲਿਓ। ਅੱਖਾਂ ਦੇ ਵਿੱਚ ਸ਼ਰਾਰਤ ਸੀ ਤੇ ਉਹ ਮੁਸਕਰਾਉਂਦੀ ਹੋਈ ਬਾਥਰੂਮ ਵਿੱਚ ਜਾ ਰਹੀ ਸੀ ਤੇ ਜਦੋਂ ਉਹ ਵਾਪਸ ਆਈ ਤਾਂ ਉਸ ਨੇ ਲਾਲ ਰੰਗ ਦਾ ਨਾਈਟ ਸੂਟ ਪਾਇਆ ਹੋਇਆ ਸੀ, ਜੋ ਕਿ ਉਸ ਨੂੰ ਬਹੁਤ ਫੱਬ ਰਿਹਾ ਸੀ ਤੇ ਜਿਸ ਵਿੱਚ ਉਹ ਬੇਹੱਦ ਹੀ ਸੋਹਣੀ ਦਿਸ ਰਹੀ ਸੀ। ਮੈਂ ਵੀ ਨਹਾ ਕੇ ਆਪਣਾ ਨਾਈਟ ਸੂਟ ਪਾ ਲਿਆ ਸੀ ਅਤੇ ਉਸ ਦੇ ਨਾਲ ਬੈੱਡ ਦੇ ਉੱਤੇ ਪੈਣ ਲਈ ਮੈਂ ਤਿਆਰ ਸੀ ਤੇ ਉਸ ਦੀ ਵੀ ਥਾਂ ਬਣਾ ਲਈ ਸੀ। ਉਹ ਮੇਰੀ ਬਾਂਹ 'ਤੇ ਸਿਰ ਰੱਖ ਕੇ ਲੰਮੀ ਪੈ ਗਈ। ਕੁਝ ਦੇਰ ਅਸੀਂ ਇੱਧਰ ਉੱਧਰ ਦੀਆਂ ਗੱਲਾਂ ਕੀਤੀਆਂ ਅਤੇ ਬਾਹਰ ਦੇ ਮੌਸਮ ਦੀਆਂ ਗੱਲਾਂ ਕਰਦੇ ਰਹੇ। ਇੰਨੇ ਵਿੱਚ ਹੀ ਮੀਂਹ ਪੈਣ ਲੱਗਾ ਅਤੇ ਅਚਾਨਕ ਬਿਜਲੀ ਕੜਕਣ ਦੀ ਆਵਾਜ਼ ਆਈ, ਜਿਸ ਦੇ ਨਾਲ ਡਰ ਕੇ ਉਹ ਮੇਰੇ ਗਲੇ ਨਾਲ ਲੱਗ ਗਈ ਸੀ ਤੇ ਮੈਂ ਉਸ ਨੂੰ ਆਪਣੇ ਨਾਲ ਘੁੱਟ ਕੇ ਗਲ ਲਾ ਲਿਆ ਸੀ। ਮੇਰਾ ਹੱਥ ਫੜ ਕੇ ਉਸ ਨੇ ਆਪਣੇ ਤੇ ਫਿਰ ਕਹਿਣ ਲੱਗੀ, ਪਲੀਜ਼ ਲਾਈਟ ਆਫ ਕਰ ਦਿਓ, ਮੈਨੂੰ ਸ਼ਰਮ ਆਉਂਦੀ ਹੈ। ਪਰ ਉਸ ਨੂੰ ਅਣਸੁਣਿਆ ਕਰ ਮੈਂ ਉਸ ਦੇ ਨੇੜੇ ਹੋ ਰਿਹਾ ਸੀ ਅਤੇ ਉਹ ਸੰਕੋਚ ਵਿੱਚ ਇਕੱਠੀ ਜਿਹੀ ਹੋ ਗਈ। ਰੋਜੀ ਦਾ ਸਰੀਰ ਮੇਰੀ ਕਲਪਨਾ ਤੋਂ ਵੀ ਵੱਧ ਸੋਹਣਾ ਸੀ ਅਤੇ ਮੈਂ ਆਪਣੀਆਂ ਅੱਖਾਂ ਬੰਦ ਕਰਕੇ ਉਸ ਨੂੰ ਗੱਲਾਂ ਕਰਨ ਲਈ ਕਿਹਾ, ਪਰ ਉਹ ਬੋਲ ਰਹੀ ਸੀ, ਤੁਸੀਂ ਪਲੀਜ਼ ਪਰੇ ਹੋ ਜਾਓ। ਉਹ ਤਾਂ ਕਰਾਹ ਰਹੀ ਸੀ ਤੇ ਮੈਂ ਮਹਿਸੂਸ ਕੀਤਾ ਕਿ ਸਿਖਰ ਦਾ ਸਮਾਂ ਸੀ। ਉਸ ਦੇ ਹੱਥ ਪੈਰ ਮੁੜ ਰਹੇ ਸੀ ਤੇ ਸਰੀਰ ਆਕੜ ਗਿਆ ਸੀ ਤੇ ਫਿਰ ਇੱਕਦਮ ਹੀ ਉਹ ਢੇਰ ਢੇਰੀ ਹੋ ਗਈ ਸੀ ਤੇ ਉਸ ਨੂੰ ਸ਼ਾਇਦ ਹੁਣ ਨੀਂਦ ਵੀ ਆ ਗਈ ਸੀ। ਹੁਣ ਸਾਡਾ ਵਿਆਹ ਮੁਕੰਮਲ ਹੋ ਗਿਆ ਸੀ ਤੇ ਅਸੀਂ ਸਹੀ ਤਰੀਕੇ ਨਾਲ ਸ਼ਾਦੀਸ਼ੁਦਾ ਹੋ ਗਏ ਸਾਂ। ਸਵੇਰੇ ਉੱਠ ਕੇ ਉਸ ਨੇ ਆਪਣੇ ਦਰਦ ਹੋਣ ਦੀ ਸ਼ਿਕਾਇਤ ਕੀਤੀ ਅਤੇ ਇਸ ਤਰ੍ਹਾਂ ਅਸੀਂ ਆਪਣੇ ਹਨੀਮੂਨ 'ਤੇ ਦੋਨਾਂ ਨੇ ਖੂਬ ਇੰਜੋਏ ਕੀਤਾ। ਪਰ ਮੈਂ ਵੀ ਰੋਜੀ ਦੀ ਪਰਮਿਸ਼ਨ ਤੋਂ ਬਿਨਾਂ ਉਸ ਦੇ ਨੇੜੇ ਨਹੀਂ ਗਿਆ। ਦੋਸਤੋ, ਪਿਆਰ ਆਪਣੇ ਜੀਵਨ ਸਾਥੀ ਦੀ ਸਹਿਮਤੀ ਦੇ ਨਾਲ ਹੀ ਚੰਗਾ ਹੁੰਦਾ, ਉਸ ਦੀ ਸਹਿਮਤੀ ਦੇ ਨਾਲ ਹੀ ਚੱਲਣਾ ਚਾਹੀਦਾ। ਇਸ ਰਿਸ਼ਤੇ ਵਿੱਚ ਪਿਆਰ ਤੇ ਇੱਜ਼ਤ ਬਣੀ ਰਹਿੰਦੀ ਹੈ। ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗੇ ਤਾਂ ਪਲੀਜ਼ ਕਹਾਣੀ ਲਾਈਕ ਸ਼ੇਅਰ ਕਰਿਓ। ਚੈਨਲ 'ਤੇ ਪਹਿਲੀ ਵਾਰ ਹੀ ਆਏ ਹੋ, ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਇਹ ਕਹਾਣੀ ਕਿੱਦਾਂ ਦੀ ਲੱਗੀ ਜ਼ਰੂਰ ਦੱਸਿਓ ਤੇ ਕਹਾਣੀ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ।
ਆਪਾਂ ਫੇਰ ਮਿਲਾਂਗੇ ਇੱਕ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਤੁਹਾਨੂੰ ਇੱਕ ਵਾਰੀ ਫੇਰ ਤੋਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।